ਜਾਕੇ ਦੋਸਤੀ ਵੀ ਹੈਗੀ ਇੱਕ ਰਿਸ਼ਤੇਦਾਰੀ ਤੋਂ ਵੀ ਉੱਤੇ ਉੱਠ ਕੇ ਦੋਸਤੀ ਹੈ ਜੀ ਸੋ ਮੇਰਾ ਦੂਜਾ ਸੀਗਾ ਮੇਨ ਮਕਸਦ ਹੈਗਾ ਕਿ ਮੈਂ ਆਪ ਦੀ ਰੂਹ ਦੀ ਰੂਹ ਦੀ ਆਵਾਜ਼ ਸੁਣੀ ਕਿਉਂਕਿ ਜਿਹੜਾ ਕਿਸਾਨੀ ਮੁੱਦਾ ਜਿਹੜਾ ਪੰਜਾਬ ਦੇ ਸੈਂਟਰ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਕੰਧ ਬਣ ਕੇ ਖੜਾ ਹੈਗਾ ਉਹ ਕਿਸਾਨੀ ਮੁੱਦੇ ਦਾ ਜਿਹੜਾ ਹੱਲ ਹੈਗਾ ਉਹ ਮੈਨੂੰ ਨਜ਼ਰ ਨਹੀਂ ਆ ਰਿਹਾ ਸੀਗਾ ਤੇ ਜਿਹੜੇ ਮੇਰੇ ਹਲਕੇ ਦੇ ਆਪਦੇ ਮੇਰੇ ਹਲਕੇ ਦੇ ਲੋਕ ਨੇਗੇ ਤੇ ਉਹਨਾਂ ਨੇ ਮੈਨੂੰ ਬਹੁਤ ਪਿਛਲੇ ਜੋਨ ਦਾ ਮੈਂ ਬੀਜੇਪੀ ਜੁਆਇਨ ਕੀਤਾ ਸਾਥ ਤਾਂ ਦਿੱਤਾ ਪਰ ਉਹਨਾਂ ਨੇ ਮੈਨੂੰ ਉਦੋਂ ਦਾ ਪ੍ਰੈਸ਼ਰ ਪਾ ਰਹੇ ਨੇ ਕਿ ਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇਗੀਆਂ ਉਹਨਾਂ ਉਹਨਾਂ ਦੇ ਸਾਹਮਣੇ ਹੁਣ ਝੁਕਣਾ ਤੇ ਆ ਤੇ ਭੈਣ ਜੀ ਦੀ ਮਦਦ ਕਰਨ ਵਾਸਤੇ ਅਸੀਂ ਉਹਨਾਂ ਅਕਾਲੀ ਦਲ ਦਾ ਪਲੜਾ ਫੜਿਆਗਾ ਤੇ ਹੁਣ ਮੈਂ ਉਹ ਬਾਅਦ ਅਕਾਲੀਵਾਦੀ ਰਹਿਵਾਂਗੇ ਤੇ ਇਹਨਾਂ ਦੀ ਜਿਹੜੀ ਦਿੱਤਾ ਕੀ ਭੈਣ ਜੀ ਦੀ ਵੱਡੀ ਮਾਰਜਨ ਨਾਲ ਕਲਵੱਡੀ ਸਾਹਬੋ ਤੋਂ ਵੋਟਾਂ ਵਧਾਵਾਂਗੇ ਤੇ ਗੁਰੂ ਮਹਾਰਾਜ ਮહેર ਰੱਖਣ ਵਠੰਡੇ ਦੇ ਪਾਰਲੀਮੈਂਟ ਤੇ ਕੋਤੀ ਵਾਰੀ ਲਗਾਤਾਰ ਭੈਣ ਜੀ ਨੂੰ ਐਪੀ ਬੁਲਾ ਕੇ ਭੇਜਾਂਗੇ ਅਸਵੀਰ ਤੁਸੀਂ ਭਾਜ ਭਾਜ ਲੰਬਾ ਸਮਾਂ ਰਹਿ ਲੇ ਤੁਹਾਨੂੰ ਉਹਨਾਂ ਨੇ ਪ੍ਰਧਾਨ ਵੀ ਬਣਾਤਾ ਹਲਕਾ ਇੰਚਰ ਦੇ ਵਿੱਚ ਬਣਾ ਲਾਇਆ ਪ੍ਰਧਾਨ ਵੀ ਬਣਾਇਆ ਲੇਕਿਨ ਉਹਨਾਂ ਚ ਇਹੋ ਜਿਹੇ ਕੀ ਖੋਬੇ ਸੀ ਜਿਹੜੀਆਂ ਤੁਸੀਂ ਕਹੀ ਜਦੋਂ ਉਦੋਂ ਦੇਖੋ ਮੈਂ ਤੁਹਾਨੂੰ ਦੱਸਦਾ ਸੈਂਟਰ ਦੀ ਪਾਰਟੀ ਹੈ ਜੀ ਸ਼ਖਾਵਤ ਸਾਹਿਬ ਨੇ ਮੇਰੇ ਤੇ ਉੱਤੇ ਉਦੋਂ ਮੇਰੇ ਇੱਕ ਰਿਸ਼ਤਾ ਉਹਨਾਂ ਨਾਲ ਵੀ ਬਣਿਆ ਸੀਗਾ ਉਹਨਾਂ ਦੇ ਕੋਈ ਰਿਸ਼ਤੇਦਾਰ ਸੀਗੇ ਜਿਹੜੇ ਮੇਰੇ ਦੋਸਤ ਸੀਗੇ ਉਹਨਾਂ ਦੇ ਰਾਹੀਂ ਉਦੋਂ ਮੈਨੂੰ ਓਪਰਚੁਨਿਟੀ ਲੱਗੀ ਕਿਵੇਂ ਕਿਉਂਕਿ ਅਕਾਲੀ ਦਲ ਦੇ ਵਿੱਚ ਜਿਵੇਂ ਬੀਬਾ ਜੀ ਨੇ ਕਿਹਾ ਕਿ ਜਿਹੜੇ ਕਾਫੀ ਵਾਰੀ ਖਬੇਤ ਅਜਿਹਾ ਹੋ ਕੇ ਉਹ ਆਏ ਨਗੇ ਅਕਾਲੀ ਦਲ ਦੇ ਵਿੱਚ ਆ ਗਏ ਸੀਗੇ ਉਦੋਂ ਹੁਣ ਫੇਰ ਕਾਂਗਰਸ ਪਾਰਟੀ ਵਿੱਚ ਰੇ ਗਏ ਨੇਗੇ ਇਸ ਕਰਕੇ ਮੈਂ ਸੋਚਿਆ ਕਿ ਕਿਉਂਕਿ ਪਿਛਲੇ 13-14 ਸਾਲ ਦਾ ਮੈਂ ਇੱਥੇ ਕੰਮ ਕਰ ਰਿਹਾ ਸੀ ਤੇ ਉਹਨਾਂ ਦਾ ਪੜੜਾ ਫੜਿਆ ਉਹਨਾਂ ਨੇ ਇੱਜ਼ਤ ਵੀ ਬਹੁਤ ਦਿੱਤੀ ਮਾਨਿਤ ਵੀ ਬਹੁਤ ਦਿੱਤਾ ਪਰ ਐਂਡ 'ਚ ਆ ਕੇ ਤੁਸੀਂ ਜੇ ਆਪਦੇ ਹਲਕੇ ਦੇ ਆਪਦੇ ਸੂਬੇ ਦੇ ਲੋਕ ਤੁਹਾਡੇ ਨਾਲ ਨਹੀਂ ਹੈਗੇ ਤੇ ਤੁਹਾਡੇ ਪੱਲੇ ਟੌਰ ਟੱਪਾਈ ਰਹਿ ਜਾਣਾਗਾ ਪੋਰਟੋ ਦੇ ਬਲੇ ਕੁਛ ਨਹੀਂ ਕਹਿੰਦੇ ਕੈਂਡੀਡੇਟਾਂ ਦਾ ਵਿਰੋਧ ਕਰਕੇ ਤਾਂ ਨਹੀਂ ਸੀਗਾ ਵੀ ਕਿਸਾਨੀ ਵਿਰੋਧ ਕਰਕੇ ਸਾਨੂੰ ਵੀ ਅਸੀਂ ਦਾ ਜਿਹੜਾ ਸਾਡਾ ਇੱਥੇ ਹੋਇਆ ਹੀ ਨਹੀਂ ਜੀ ਗੁਰੂ ਦੀ ਮਿਹਰ ਨਾਲ ਮੇਰਾ 2022 ਦੀ ਇਲੈਕਸ਼ਨ ਵਿੱਚ ਵੀ ਮੈਂ ਹਲਕੇ ਦੀ ਦਾਅਵਾ ਦਿੰਦਾਗਾ ਵੀ ਮੇਰਾ ਪਰਸਨਲ ਵਿਰੋਧ ਨਹੀਂ ਨਹੀਂ ਭਾਜਪਾ ਗੂਆਂ ਦਾ ਜਿਸ ਤਰ੍ਹਾਂ ਵਿਰੋਧ ਹੋ ਰਿਹਾ ਉਸ ਦਾ ਤਾਂ ਨਹੀਂ ਕਿਤੇ ਤੁਹਾਨੂੰ ਵਿਸ਼ੇਸ਼ ਨਹੀਂ ਵਿਰੋਧ ਤਾਂ ਮੇਰਾ ਹੁੰਦਾ ਤਾਂ ਫਿਰ ਮੈਂ ਕਹਿ ਸਕਦਾ ਸੀ ਮੇਰਾ ਤਾਂ ਵਿਰੋਧ ਹੀ ਨਹੀਂ ਹੋਇਆ ਬਟ ਓਵਰ ਆਲ ਜਿਹੜਾ ਪੰਜਾਬ ਜਿਹੜਾ ਪੰਜਾਬੀ ਦੇ ਪੰਜਾਬੀਆਂ ਦੇ ਦਿਲ ਦੇ ਅੰਦਰ ਵਿਰੋਧ ਹੈਗਾ ਉਹਦੇ ਸਾਹਮਣੇ ਸਾਨੂੰ ਚੁਕਣਾ ਪਿਆ ਸਿੱਧੂ ਸਾਹਿਬ ਕੀ ਤੁਹਾਡਾ ਪਾਰਟੀ ਤੋਂ ਛੱਡ ਕੇ ਜਾਣ ਬਾਰੇ ਤੁਸੀਂ ਗੱਲ ਕਰ ਛੱਡਿਆ ਸੀ ਅਜੀਤਵੰਦ ਸਿੱਧੂ ਸੀਗੇ ਜਿਵੇਂ ਤੁਸੀਂ ਹੁਣ ਨਾਂ ਲਿਆ ਨਹੀਂ ਦੇਖੋ ਮੈਂ ਇੱਕ ਕੋਈ ਇੱਕ ਬੰਦਾ ਰੀਜ਼ਨ ਨਹੀਂ ਬੰਦਾ ਹੁੰਦਾਗਾ ਜੇ ਮੈਰੀ ਰੀਜ਼ਨ ਪੱਠੀ ਬੁਲਵਾਣਾ ਤਾਂ ਮੇਰੀ ਰੀਜ਼ਨ ਜੀ ਹੈ ਕਾਰਨ ਨਹੀਂ ਦੇਖੋ ਰੀਜ਼ਨ ਤਾਂ ਤੁਸੀਂ ਗੱਲ ਕੀਤੀ ਹੈ ਕੋਈ ਸਬੰਧ ਦੇ ਕੰਮ ਇਹਦਾ ਕੋਈ ਰੀਜ਼ਨ ਸਪਾਸ ਨਹੀਂ ਕੋਈ ਅਚਾਰ ਬਿਨਾਂ ਦੇ ਦੇ ਪਰਿਵਾਰ ਵਾਸਤੇ ਔਰ ਮੇਰੇ ਲਈ ਪਰਸਨਲੀ ਇਹ ਬੜਾ ਮਾਣ ਵਾਲਾ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲਾ ਇਹ ਸਮਾਂ ਇਹ تاکਸਾ ਤਲਵੰਡੀ ਸਾਹਿਬੋਂ ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਵਸਨੀਕ ਜੋ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ ਸਰਬੱਤ ਦੇ ਭਲੇ 'ਚ ਵਿਸ਼ਵਾਸ ਰੱਖਦੇ ਆ ਥੋ ਪਹਿਰਾ ਦੀ ਅਰਦਾਸ ਕਰਦੇ ਆ ਉਹ ਪਰਿਵਾਰ ਉਹ ਸੱਜਣ ਜਿਹੜਾ ਬੜਾ ਇਮਾਨਦਾਰ ਨੇਕ ਪਰਿਵਾਰ ਨਾਲ ਸੰਬੰਧਿਤ ਕਿਸਾਨੀ ਨਾਲ ਸੰਬੰਧਿਤ ਪੰਜਾਬ ਦੀ ਧਰਤੀ ਨਾਲ ਸੰਬੰਧਿਤ ਗੁਰੂ ਗੁਰੂ ਦੀ ਫਲਸਫੀ ਨੂੰ ਸਮਰਪਿਤ ਉਹ ਪਰਿਵਾਰ ਅੱਜ ਸ਼ਰੋਮਨੀ ਅਕਾਲੀ ਦਲ ਵਿੱਚ ਘਰ ਵਾਪਸੀ ਹੋਈ ਹੈ ਇਹ ਬਹੁਤ ਵੱਡੀ ਗੱਲ ਹੈ ਦੇਖੋ ਕੱਲ ਸਮਝਣ ਦੀ ਬੜੀ ਜ਼ਰੂਰਤ ਹੈ ਦੇਸ਼ ਦੀ ਸਭ ਤੋਂ ਦੇਸ਼ ਕੀ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਜਪਾ ਮਗਰ ਉਹਨਾਂ ਦੀ ਪੰਜਾਬ ਵਿਰੋਧੀ ਨੀਤੀਆਂ ਕਿਸਾਨ ਖੇਤ ਮਜ਼ਦੂਰ ਵਿਰੋਧੀ ਸੋਚ ਔਰ ਪੰਜਾਬ ਦਾ ਜੋ ਨੁਕਸਾਨ ਕਰਨ ਦੀ ਪਾਲਿਸੀ ਹੈ ਉਸ ਨੂੰ ਕੋਈ ਵੀ ਸਹੀ ਸੋਚ ਵਾਲਾ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ ਜਿਸ ਪੰਜਾਬ ਦੇ ਸੂਬੇ ਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ ਕਿਸਾਨ ਨੇ ਦੇਸ਼ ਦੇ ਬਾਰਡਰ ਮਹਫੂਜ਼ ਰੱਖੇ ਹੋਣ ਉਹ ਕਿਸਾਨ ਉਹ ਖੇਤ ਮਜ਼ਦੂਰ ਉਹ ਇਸੇ ਜਵਾਨ ਦਾ ਇੱਕ ਸੁਪੁੱਤਰ ਕਿਸਾਨ ਦੇ ਰੂਪ ਚ ਆਪ ਦੀ ਰਾਜਤਾਨੀ ਜਿਹੜੀ ਰਾਜਤਾਨੀ ਇਹਨਾਂ ਦੀ ਕੁਰਬਾਨੀਆਂ ਸਦਕੇ ਉੱਥੇ ਆਵਾਜ਼ ਹੈ ਉਸ ਰਾਜਧਾਨੀ 'ਚ ਜਾ ਕੇ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫੇਰ ਮੇਰੇ ਵੀਰੋਂ ਸੋਚਣਾ ਪੈਣਾ ਸੀ ਲੋਕਾਂ ਦੀ ਰਵਾਇਦਾਈ ਕਰਦੀ ਔਰ ਜਿਵੇਂ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ ਨੇ ਸੋਚਿਆ ਦੱਸਿਆ ਸੀ ਕਿ ਠੀਕ ਹੈ ਇਹਨਾਂ ਦੀ ਪੋਲਿਟੀਕਲ ਸ਼ੁਰੂਆਤ ਹੋਈ ਸੀ ਹਰ ਬੰਦੇ ਨੂੰ ਇਹ ਆਸ ਹੁੰਦੀ ਹੈ ਕਿ ਜੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਗੱਲਾਂ ਨੂੰ ਹਮਦਰਦੀ ਵਿਖਾਉਣ ਨੂੰ ਮਗਰ ਅੰਦਰ ਰਹਿ ਕੇ ਵਿੱਚ ਰਹਿ ਕੇ ਮਹਿਸੂਸ ਕੀਤਾ ਕਿ ਐਂਟੀ ਪੰਜਾਬ ਐਂਟੀ ਵਾਰਬਰ ਐਂਟੀ ਮਜ਼ਦੂਰ ਪਾਲਿਸੀ ਉਹਨਾਂ ਦਾ ਐਟੀਟਿਊਡ ਜੇ ਬਦਲਾਅ ਨਹੀਂ ਆਉਂਦਾ ਬੜੇ ਅਫਸੋਸ ਦੀ ਗੱਲ ਹੈ 10 ਸਾਲ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਇਹ ਨੌਕਰੀ ਦੀ ਗੱਲ ਨਹੀਂ ਕਰਦੇ ਇਹ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਇਨਕਮ ਦੁੱਗਣੀ ਕਰਨ ਦੀ ਗੱਲ ਨਹੀਂ ਕਰਦੇ ਇਹ ਲੋਕਾਂ ਨੂੰ ਜਾਤ ਪਾਤ ਤੇ ਧਰਮ ਨਾਲ ਡਰਾਉਣ ਦੀ ਇਕੱਲੀ ਗੱਲ ਕਰਦੇ। ਜੇ ਪ੍ਰਧਾਨ ਮੰਤਰੀ ਤੋਂ ਇਹ ਬਿਆਨ ਆਵੇ ਕਿ ਜੇ ਕੋਈ ਹੋਰ ਸਰਕਾਰ ਆਜੂ ਸੈਂਟਰ ਜੇ ਤੇ ਤੁਹਾਡੇ ਮੰਗਲ ਚੁੱਤਰ ਲਾ ਲੈਣੇ ਆ। ਕੀ ਇਹ ਡਰਾਵਾ ਨਹੀਂ? ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣ ਦਾ ਕੰਮ ਨਹੀਂ? 75 ਸਾਲਾਂ ਜਿੱਦਾਂ ਇਹ ਜਾਂ ਕੁਝ ਪੰਜਾਬ ਦੀ ਧਰਤੀ 'ਤੇ ਹੋਇਆ ਨਹੀਂ। ਹਾਂ ਜਿੱਥੋਂ ਦੇ ਇਹ ਮੁੱਖ ਮੰਤਰੀ ਸਨ। ਗੁਜਰਾਤ ਉੱਥੇ ਹੋਇਆ ਬਿਲਕੁਲ ਸਾਨੂੰ ਵਰਗੇ ਕੇਸ ਉੱਥੇ ਹੋਏ ਆ। ਮਗਰ ਗੁਰੂ ਦੀ ਸੋਚ ਨੂੰ ਸਮਰਪਿਤ ਪੰਜਾਬੀ ਚ ਆਇਓ ਹਿੰਦੂ ਸਿੱਖ ਈਸਾਈ ਮੁਸਲਮਾਨ ਹੈ ਜਿਹੜਾ ਪੰਜਾਬ ਵੀ ਹੈ ਉਹਦੇ ਚ ਭਾਵਨਾ ਇਨਸਾਨੀਅਤ ਦੀ ਔਰ ਇਸ ਧਰਤੀ ਤੇ ਆ ਕੇ ਕਿਸਾਨਾਂ ਤੇ ਗੋਲੀਆਂ ਵੱਜਣ ਕਿਸਾਨਾਂ ਨੂੰ ਜੇ ਉਹ ਦਿੱਲੀ ਜਾਣਾ ਚਾਹਣ ਉਹਨਾਂ ਨਾਲ ਧੱਕੇ ਚਾਹੀਓਗੇ ਔਰ ਇੱਥੋਂ ਦਾ ਟਾਊਟ ਮੁੱਖ ਮੰਤਰੀ ਭਾਜਪਾ ਦੀ ਟਾਉਟੀ ਕਰੇ ਤਾਂ ਕਿਹਨੇ ਬਰਦਾਸ਼ਤ ਕਰਨਾ ਇਹ ਸਾਰੀ ਗੱਲਾਂ ਨੂੰ ਰਹਿ ਕੇ ਔਰ ਜਿਹੜੇ ਕੰਮ ਭੈਣਜੀ ਨੇ ਗੁਰੂ ਦੀ ਬਖਸ਼ਿਸ਼ ਨਾਲ ਇੱਥੇ ਕਰਾਏ ਆ ਚਾਹੇ ਉਹ ਏਮਜ਼ ਐ ਚਾਹੇ 에어ਪੋਰਟ ਐ ਚਾਹੇ ਗਰੀਬਾਂ ਦੇ ਲੋਕਾਂ ਦੀ ਪੱਖ ਦੀ ਗੱਲ ਐ ਚਾਹੇ ਉਹ ਬਿਜਲੀ ਦੀ ਸਹੂਲਤ ਐ ਚਾਹੇ ਫਾਇਨਰੀ ਬਣਨੀ ਲੋਕਾਂ ਨੂੰ ਇੱਥੇ ਇੱਕ ਜਿਹੜਾ ਬਠਿੰਡਾ ਜ਼ਿਲ੍ਹਾ ਸ਼ਹਿਰ ਮਾਨਸਾ ਪੰਜਾਬ ਦੇ ਨਕਸ਼ੇ 'ਚੋਂ ਵਹਿ ਗਿਆ ਅੱਜ ਦੁਨੀਆ ਦੇ ਨਕਸ਼ੇ 'ਚ ਲਿਆ ਕੇ ਇਹਨਾਂ ਨੇ ਵਕਾਲਤ ਕਰਕੇ ਉਹਨੂੰ ਖੜਾ ਕਰਤਾ ਸੋ ਉਸ ਸਾਰੀ ਗੱਲਾਂ ਨੂੰ ਵਿਚਾਰ ਤੇ ਰੱਖਦੇ ਆ ਕਿ ਪੰਜਾਬ ਦੀ ਜਿੱਥੋਂ ਦੇ ਇੱਥੋਂ ਦੇ ਲੋਕਾਂ ਦੀ ਜਿੱਥੋਂ ਵੇ ਸਹੀ ਵਕੀਲ ਜਾ ਕੇ ਬਠਿੰਡੇ ਦੀ ਆਵਾਜ਼ ਬੁਲੰਦ ਕਰ ਸਕਿਏ ਔਰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ ਵੱਡੇ ਵੱਡੇ ਲੀਡਰ ਘਬਰਾ ਜਾਂਦੇ ਆ ਪ੍ਰਧਾਨ ਮੰਤਰੀ ਅੱਗੇ ਬੋਲਣਾ ਏਟੀ ਡਿਕਟੇਟਰਸ਼ਿਪ ਮਗਰ ਉੱਥੇ ਲੋਕਾਂ ਦੀ ਗੱਲ ਕਰਨ ਤੋਂ ਕਦੇ ਭੈਣ ਜੀ ਨੇ ਗਰੇਜ਼ ਨਹੀਂ ਕੀਤੀ ਸਾਰੀ ਗੱਲਾਂ ਨੂੰ ਮੁੱਖ ਰੱਖਦਿਆਂ ਸਦਾ ਰਵੀਪ੍ਰੀਤ ਸਿੰਘ ਜੀ ਸਦੂ ਸਾਹਿਬ ਨੇ ਫੈਸਲਾ ਕੀਤਾ ਔਰ ਇਸ ਭਾਵਨਾਤ ਨਾਲ ਸਹਿਮਤ ਤਾਂ ਜਾਖੜ ਸਾਹਿਬ ਵੀ ਨੇ ਜਾਖੜ ਸਾਹਿਬ ਕੀ ਲਿਖ ਕੇ ਦੇ ਕੇ ਆਰੇ ਚੋਣ ਕਮਿਸ਼ਨ ਨੂੰ ਕਿ ਜੀ ਸਰ ਨਾਲ ਪੂਲ ਤਦਾ ਪ੍ਰਬੰਧ ਪੂਰਾ ਕਰੋ ਸਾਨੂੰ ਵੋਟਾਂ ਨਹੀਂ ਮੰਗਣ ਕੌਣ ਰੋਕ ਰਿਹਾ ਭਾਈ ਜਿਨ੍ਹਾਂ ਨੂੰ ਤੁਸੀਂ ਦਿੱਲੀ ਜਾਣ ਤੋਂ ਰੋਕਦੇ ਸੀ ਉਹ ਤੁਹਾਨੂੰ ਪਿੰਡੋਂ ਆਉਣ ਤੋਂ ਰੋਕਦੇ ਇਹ ਜਾਤ ਦਾ ਚੋਣਾ ਤੋਂ ਭੱਜਣ ਦੀ ਤਿਆਰੀ ਹੋ ਗਈ ਹੈ ਤੇ ਯਾਦ ਚੋਨਾਗਾ ਪਉਣ ਪਉਣ ਦੀ ਤਿਆਰੀ ਹੋ ਰਹੀ ਕਿਉਂਕਿ ਭਾਜਪਾ ਹੁਣ ਕਬਰਾਜ ਚ ਹੈ ਔਰ ਦਿਲ ਮੈਨੂੰ ਵੀ ਪਤਾ ਮੈਂ ਬਾਹਰ ਦੀਆਂ ਤਾਂ ਨਹੀਂ ਗੱਲ ਕਰਦਾ ਮਗਰ ਜਾਖੜ ਸਾਹਿਬ ਦੀਆਂ ਦਿਲ ਦੀਆਂ ਮੈਂ ਵੀ ਸਮਝਦਾ ਜਦੋਂ ਇਹਨਾਂ ਦੇ ਉਲਟ ਜਿਹੜੇ ਐਮਐਲਏ ਬਣੇ ਸਨ ਅਰੁਣ ਲਾਰਣਜੀ ਉਹਨਾਂ ਦੇ ਉਸ ਵੇਲੇ ਉਹ ਭਾਜਪਾ ਸੀ ਸੀ ਉਹਨਾਂ ਦੇ ਜਦੋਂ ਉਹ ਕੱਪੜੇ ਪਾੜਤੇ ਗਏ ਸੀ ਤੇ ਜਾਖੜ ਸਾਹਿਬ ਨੇ ਉਹ ਫੈਸਲੇ ਨੂੰ ਠੀਕ ਠਰਾਇਆ ਸੀ ਕਿ ਲੋਕਾਂ ਦਾ ਗੁੱਸਾ ਤੇ ਜਾਕਰ ਸਾਹਿਬ ਹੁਣ ਕਿਉਂ ਭੁੱਲਦੇ ਨਹੀਂ ਫਰਕ ਇੰਨਾ ਕਿ ਉਹ ਤਾਂ ਫੈਸਲਾ ਸਹੀ ਕਰ ਗਏ ਤੁਸੀਂ ਫੈਸਲਾ ਗਲਤ ਕਰ ਗਿਆ ਹੁਣ ਪੁਲਿਸ ਵਿਚਾਰੀ ਕੀ ਕਰੇਗੀ ਜੀ ਸਾਹਿਬ ਤੁਹਾਡੇ ਵੀ ਆਪਣਾ ਮੈਡਮ ਨੇ ਪਰਮਪਾਲ ਕੌਰ ਮਲੂਕਾ ਮਲੂਕਾ ਪਰਿਵਾਰ ਇਹਨੇ ਚਿਰ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ ਲੇਕਿਨ ਉਹਨਾਂ ਨੂੰ ਕੀ ਇਹੋ ਜਿਹਾ ਹੋਇਆ ਵੀ ਜਿਹੜਾ ਉਹ ਅਚਾਨਕ ਛੱਡ ਗਏ ਅਜੇ ਮਲੂਕਾ ਸਾਹਿਬ ਵੀ ਦਿੱਤੀ ਆਪਦੀ ਸਪੈਸਟ ਨਹੀਂ ਕਰ ਰਹੇਗੇ ਉਹ ਵੀ ਸਾਇਲੈਂਟ ਨੇ ਜੀ ਨਹੀਂ ਚਲੋ ਥੋੜ ਨੂੰ ਸੱਚੇ ਪਤਾ ਨੂੰ ਤੁਸੀਂ ਬੋਲ ਕੇ ਉਹਨਾਂ ਦੇ ਮੂੰਹ ਕੀ ਸੁਣਨਾ ਚਾਹੁੰਦੇ। ਨਹੀਂ ਉਹਨਾਂ ਨੇ ਉਹਨਾਂ ਨੇ ਇਲਜ਼ਾਮ ਵੀ ਲਾਇਆ ਕਿ ਵੀ ਜਿਹੜਾ ਮੇਰਾ ਵਿਰੋਧ ਹੋ ਰਿਹਾ ਹੈ ਉਹ ਕਾਲੀਦਲ ਕਰਵਾ ਰਿਹਾ ਹੈ ਪਿੰਡਾਂ ਦੇ ਵਿੱਚ। ਇਹ ਚਲੋ ਇਹ ਇਲਜ਼ਾਮ ਲਾਉਣਗੇ ਨਾ ਸਾਰੀ ਜਗ੍ਹਾ ਹੀ ਵਿਰੋਧ ਹੋ ਰਿਹਾ। ਕਿੱਥੇ ਵਿਰੋਧ ਨਹੀਂ ਹੋ ਰਿਹਾ ਉਹਨਾਂ ਦਾ? ਮਤਲਬ ਹੁਣ ਕਾ ਉਹ ਕਲੈਕਸ਼ਨ ਕਮਿਸ਼ਨ ਨੂੰ ਲੈ ਕੇ ਦੇ ਆਏ ਆ। ਪਿੰਡ 'ਚ ਤਾਂ ਜਾਂਦਾ ਕੋਈ ਨਹੀਂ ਇੰਨਾ ਚੋਏ ਤਾਂ ਐਂ ਜਾਂਦੇ ਜਿਵੇਂ ਸ਼ਹਿਰ ਸਪਾਰਟੇ ਲਈ ਚਲੇ ਇੱਕ ਦਿਨ ਜਾਂਦੇ ਪਿਕਨਿਕ ਆਸ ਤੇ ਮੁੜ ਕੇ ਫੇਰ ਵੀ ਦਿਨ ਮੂੰਹ ਨਹੀਂ ਕਰਦੇ। ਇਸ ਲਈ ਭੈਣ ਜੀ ਨੂੰ ਹਰਾਉਣ ਵਾਸਤੇ ਪੰਜਾਬ ਦੇ ਇੱਕ ਨਾਂ ਛਿੰਦੇ ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ ਭਾਜਪਾ ਦੀ ਬੜੀ ਵੱਡੀ ਸੈਟਿੰਗ ਆ ਕਿ ਜੋ ਮਰਜ਼ੀ ਕਰੋ ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ 'ਚ ਕਰਦੀ ਆ ਉਹ ਆਵਾਜ਼ ਨੂੰ ਦੱਬ ਲੋ ਔਰ ਚਾਹੇ ਇਸ ਗੇਮ 'ਚ ਭਾਜਪਾ ਆਪ ਕਾਂਗਰਸ ਰਲ ਕੇ ਖੇਡ ਰਿਹਾ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰੋਮਾਈਜ਼ ਨਹੀਂ ਉਹਨਾਂ ਨਾਲ ਨੂੰ ਕੋ ਡਰਾ ਸਕਦਾ ਤੈਨੂੰ ਵੋਟਾਂ ਦੇ ਤਹਿਤ ਵੇਲ ਕਰ ਦਿਓ ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ ਨੰਗੀ ਹੋ ਰਹੀ ਔਰ ਫੇਲ ਹੋ ਰਹੀ ਔਰ ਮੈਨੂੰ ਇਹ ਬੜਾ ਮਨ ਹੈ ਮੈਨੂੰ ਇਹ ਵਿਸ਼ਵਾਸ ਹੈ ਕਿ ਠੀਕ ਹੈ ਬੱਚੇ ਬੱਚਿਆਂ ਸ਼ਤਕਾਰ ਲੋਗ ਨੇ ਬੜੀਆਂ ਗਲਤੀਆਂ ਕਰ ਜਾਂਦੇ ਆ ਮਗਰ ਮਲੂਕਾ ਸਾਹਿਬ ਨੂੰ ਬੜਾ ਵੱਡਾ ਮਾਨ ਪੰਥ ਨੇ ਦਿੱਤਾ ਔਰ ਉਹ ਸ਼ਾਇਦ ਮਜਬੂਰੀ ਹੋ ਸਕਦੀ ਆ ਪਰਿਵਾਰ ਦੀ ਮਗਰ ਦਿਨੋ ਉਹ ਜਰੂਰ ਉਹਨਾਂ ਦੀ ਅੰਦਰਲੀ ਰੂਹ ਹੀ ਅਰਦਾਸ ਕਰਦੀ ਆ ਕਿ ਬੀਬਾ ਹਰਿਮਰਿਤ कौर ਬਾਦਲ ਜਿੱਤੇ ਔਰ ਮੈਨੂੰ ਪਤਾ ਉਹਨਾਂ ਦੀ ਵੋਟ ਤੱਕੜੀ ਨੂੰ ਪਾਊਗੀ ਔਰ ਸੱਜੇ ਖੱਪੇ ਨਹੀਂ ਪਾਊਗੀ ਸਾਥ ਤੋਂ ਖੁਨਾਸਾ ਦਵਾਰੇ ਚੱਲਦਾ ਹੈ ਪਾਰਟੀ ਵਾਈਟ ਦੇ ਜਿਹੜੀ ਡਿਸਪਲਿਨਰੀ ਕਮੇਟੀ ਨੂੰ ਹੈਡ ਕਰਦੇ ਆ ਬਟ ਇਹ ਇੰਟਰਫੇਸ you know this uh, is i guess his, he's lost one of his sons and his situation is what it is and uh, and i personally believe that he also feels that for the betterment of punjab and for the development of punjab it's better that ve ba archimrit or badal wins kade parivara di eh ji majboori ho jandi hai ਬਰ ਤੁਸੀਂ ਕਈ ਬੰਦੇ ਹਣਗੇ ਜਿਹੜੇ ਘਰ ਚ ਬਹਿ ਕੇ ਵੀ ਸੁੱਖ ਤਾਂ ਭੈਜੀ ਦੀ ਮੰਗਦੇ ਹੋਣੇ ਸੋ ਮੈਨੂੰ ਪੂਰੀ ਮੈਨੂੰ ਮਲੂਕਾ ਸਾਹਿਬ ਤੇ ਮਾਨ ਵੀ ਐ ਔਰ ਆਸ ਵੀ ਮੈਂ ਰੱਖਦਾ ਕਿ ਜਿਸ ਪੰਥ ਨੇ ਇੰਨਾ ਵੱਡਾ ਮਾਨ ਉਹਨਾਂ ਨੂੰ ਬਖਸ਼ਿਆ ਉਹ ਸਪੰਥ ਦੀ ਉਸ ਪੰਜਾਬ ਦੀ ਗੱਲ ਕਰਨਗੇ ਜਿਸ ਪੰਜਾਬ ਦੀ ਕਿਸਾਨੀ ਨਾਲ ਖੇਤ ਮਜ਼ਦੂਰੀ ਨਾਲੋਂ ਜੁੜੇ ਐ ਬਾਕੀ ਦੇਖੋ there are i think 16 or 18 lakh voters in Bhatinda parliamentary constituency ਦੇ ਵਿਲ ਆਲ ਡਿਸਾਈਡ ਐਂਡ ਦੇ ਆਲ ਸਭ ਨੂੰ ਪਤਾ ਕਿ ਜੇ ਸਭ ਤੋਂ ਕਾਬਲ ਵਕੀਲ ਕੋਈ ਇਹ ਬਠਿੰਡੇ ਦਾ ਹੈ ਵਿਦ ਜ਼ੀਰੋ ਕੰਪਰੋਮਾਈਜ਼ ਐਂਡ ਜ਼ੀਰੋ ਟੋਲਰੈਂਸ ਟੁਵਰਡਸ ਦੀ ਹਾਈ ਹੈਂਡਡ ਗਵਰਨਮੈਂਟ ਆਫ ਬੀਜੇਪੀ ਉਹ ਵਿਭਾਰ ਸਿਮਰਤ ਪਰ ਬਾਦਲ ਅੱਜ ਤੁਸੀਂ ਜਿੰਨੇ ਇੱਥੇ ਪੱਤਰਕਾਰ ਬੈਠੇ ਹੋ ਆਪ ਦੀ ਜ਼ਿੰਦਗੀ ਚ ਝਾਤੀ ਮਾਰ ਕੇ ਵੇਖਿਓ ਕਿ ਕਿਹੜਾ ਮੰਤਰੀ ਹੋਇਆ ਹੈ ਕਿਸਾਨੀ ਮੁੱਦੇ ਤੇ ਜਿਹਨੇ ਪਾਰਲੀਮੈਂਟ ਦੇ ਵਿੱਚ ਹਾਊਸ ਤੇ ਖਲੋ ਕੇ ਐਸ ਵਜ਼ੀਰੀ ਤੋਂ استਿਫਾ ਦਿੱਤਾ ਵਿੱਚ ਚੇਨ ਦਾ ਟੋਟਲ ਡਾਇਨਾਮਿਕਸ ਜੇ ਮੋਦੀ ਸਾਹਿਬ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਉਦੋਂ ਜਾਣਾ ਪਿਆ ਪਹਿਲਾ ਝਟਕਾ ਉਹ ਵੱਜਿਆ ਤੇ ਠੀਕ ਹੈ ਵਿਰੋਧ ਹੁੰਦਾ ਸੀ ਕਿਸਾਨ ਜਿੱਤੇ ਬੰਦੀ ਆ ਕਿਸਾਨ ਲੋਕ ਆਪ ਦਾ ਸਰਕਾਰ ਚ ਲੜ ਰਹੇ ਸੀ ਮਗਰ ਪਾਰਲੀਮੈਂਟ ਦੇ ਅੰਦਰ ਜੇ ਕਿਸੇ ਨੇ ਸਭ ਤੋਂ ਵੱਡਾ ਝਟਕਾ ਦਿੱਤਾ ਲੋਕਾਂ ਦੇ ਹੱਕ ਦਾ ਫੈਸਲਾ ਲਿਆ ਬੀਬਾ ਸਿਮਰਤ ਕੌਰ ਬਾਦਲ ਜੀ ਤੋਂ ਉਹਨਾਂ ਦੇ ਅੱਖਾਂ 'ਚ ਬੀਬਾ ਸਿਮਰਤ ਕੌਰ ਬਾਦਲ ਰੜਕਦੇ ਨੇ ਆ ਇਹ ਉਸ ਦਾ ਪ੍ਰੋਗਰਾਮ ਸੀ ਇੱਥੇ ਵੀ ਤੁਸੀਂ ਵੇਖਿਆ ਹੋਗਾ ਪਾਜਪਾ ਦੇ 100 ਕੋਵੇ ਬੇਸ਼ਰਮ ਜਿਹੇ ਹੁੰਦੇ ਆ ਜੀ ਕਹੀ ਮਨ ਲੋ ਵਿਰੋਧ ਕਰੇ ਦੱਸੋ ਕਿਸਾਨੀ ਦੀ ਕੋਈ ਗੱਲ ਕਰੇ ਕੋਈ 751 ਵਾਰੀ ਸ਼ਹੀਦ ਹੋ ਗਿਆ 250 ਇੱਕ ਵਾਰੀ ਉਹ ਕੋਈ ਗੱਲ ਕਰੇ ਤੁਸੀਂ ਤਾਂ ਨਾਲ ਹੱਥ ਜੀ ਆ ਮਲਾਓ ਐਡੀ ਚਮਚਾ ਕਰੀ ਐਡੀ ਕਮਜ਼ੋਰੀ ਜੇ ਤੁਸੀਂ ਆਪ ਦੇ ਭਰਾ ਪੈਣਾ ਦੀ ਗੱਲ ਨਹੀਂ ਕਰ ਸਕਦੇ ਹੋਰ ਤੁਸੀਂ ਕੀ ਕਰਨਾ ਮੋਦੀ ਨੂੰ ਖੁਸ਼ ਕਰਿਆ ਰਾਜ ਸਭਾ ਮਿਲ ਜੂ ਪੰਜਾਬ ਦੇ ਲੋਕਾਂ ਦਾ ਪਿਆਰ ਨਹੀਂ ਮਿਲੂ ਬਹੁਤ ਕਮਲਾਤ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ ਸੀਐਮ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਹੱਥ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ ਤੇ ਸੋਰੀ ਮਾਫੀ ਇਹ ਕਰ ਰਿਹਾ ਮਤਰਾ ਕਿ ਦੇਸ਼ ਕੀ ਸੁਤਰਾਸ ਤੁਮੇ ਬੜੀ ਜਿਹਾ ਸਕੂਲ ਇਸ ਤਰ੍ਹਾਂ ਜਿਹੜਾ ਭਗਵੰਤ ਮਾਲ ਹੈ ਨਾ ਇਹਨੂੰ ਪਹਿਲਾਂ ਤਾਂ ਤੁਸੀਂ ਧੂਕ ਮਰਵਾਇਆ ਕਰੋ ਇਹ ਦੇ ਖਾਦੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਹੀ ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ ਦੇਖੋ ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਆਂ ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ ਜਿਵੇਂ ਪੁੱਤਨ ਦੀ ਨਹੀਂ ਸਮਝ ਆਉਂਦੀ ਉਤਰਾਂ ਇਹ ਵੀ ਨਹੀਂ ਸਮਝ ਆਉਂਦੀ ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁਖ ਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮੇਕੀ ਵਿਭਾਗੇ ਖਾਲੀ ਕਰਾ ਲਿਆ ਮੈਂ ਫੇਰ ਕਹਿਣਾ ਸੁਖ ਵਿਲਾਸ ਔਰ ਐਨੀ ਵਿਲਾਸ ਇਸ ਨੋਟ ਅਬੋਵ ਦਾ ਲਾਅ ਕਾਨੂੰਨੀ ਜੇ ਕੋਈ ਗਲਤ ਹੈ ਮੈਂ ਆਪ ਕਹੂੰਗਾ ਕਾਰਵਾਈ ਕਰਨਾ ਮਗਰ ਇਹ ਜਿਹੜਾ ਡਰਾਮਾ ਲੋਕਾਂ ਦੀ ਗੱਲ ਨਹੀਂ ਕਰਨੀ ਭਾਜਪਾ ਨਾਲ ਗੱਲ ਕੇ ਖਿਡਨਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ ਐਮਐਸਪੀ ਜਾਰੀ ਨਹੀਂ ਕਰਨੀ ਸਕੂਲ ਕਾਲਜ ਹਸਪਤਾਲ ਬੰਦ ਹੋ ਜਾਣੇ ਸ਼ਰਾਬ ਦੇ ਠੇਕੇ ਕੱਲੇ ਖੋਲਦੇ ਨੇ ਘਰ ਘਰ ਨੌਕਰੀ ਤਾਂ ਕੀ ਦੇਣੀ ਸੀ ਜਿਹੜਾ ਕਹਿੰਦਾ ਸੀ ਗੋਰੀ ਗੋਰੀਆਂ ਆ ਕੇ ਕਿੱਥੇ ਕੰਮ ਕਰਨਗੇ ਉਸ ਮੁੱਦੇ ਤੇ ਨਹੀਂ ਆਉਣਾ ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ ਪਾਉਣੇ 4 ਲੱਖ ਕਰੋੜ ਦਾ ਕਰਜ਼ਾ ਚੜਾਤਾ ਹੈ ਔਰ ਸ਼ਰਾਬ ਘੁਟਾਲਾ ਤੇ ਮਾਈਨਿੰਗ ਘੁਟਾਲੇ ਤੇ ਚੱਲਣ ਵਾਲੀ ਸਰਕਾਰ ਆ ਜਿਹੜੇ ਕੱਟੜ ਬੀਮਾ ਲੋਕ ਜਿਹੜਾ ਵਿਜੇ ਸਿੰਘਲੇ ਦਾ ਮੁੱਖ ਗਵਾਰ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਤੇ ਗਵਾਹੀ ਨਹੀਂ ਦਿੱਤੀ ਮੈਂ ਸਭ ਤੋਂ ਪਹਿਲਾਂ ਸਿੰਘਲਾ ਸਾਹਿਬ ਦੇ ਹੱਥ 'ਚ ਨਾਰਾ ਮਾਰਿਆ ਸੀ ਇਹ ਤਾਂ ਉਹਨਾਂ ਦੀ ਬੇਸ਼ਰਮੀ ਆ ਮਗਰ ਹਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ ਮੇਰੇ ਨਾਲ ਗੱਲ ਹੋਈ ਵੈਸੇ ਮੈਂ ਤੁਹਾਨੂੰ ਦੱਸ ਦਿੰਨਾ ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ ਵਿਚਾਰਾ ਸ਼ਹਿਰੀ ਬੰਦਾ ਬਾਊ ਆ ਬਾਊ ਜੀ ਆ ਮੈਂ ਸਤਿਕਾਰ ਕਰਦਾ ਮਗਰ ਮੋਗਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਸੱਚ ਵੱਡੀ ਮਾਰਨੀ ਹੈ ਕਿਉਂਕਿ ਉਹਦੇ ਨਾਲ ਵੀ ਇਹਨੇ ਧੱਕਾ ਕੀਤਾ ਪਰ ਇੱਕ ਪਾਸੇ ਜਿਉ ਇਹਨਾ ਇਹ ਬੇਈਮਾਨ ਕਹਿੰਦੇ ਆ ਅੱਜ ਅਨਮੋਲ ਰਤਨ ਨੂੰ ਚਲੋ ਉਥੇ ਖਲਾਫ ਮੈਂ ਨਹੀਂ ਗੱਲ ਕਰਦਾ ਮਗਰ ਵਿਜੇ ਸਿੰਘਲੇ ਦੇ ਕੇਸ 'ਚ ਮੈਂ ਕਹਿੰਦਾ ਜੇ ਜੇ ਵੀਡੀਓ ਹੈ ਉਹ ਵੀਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਹੈ ਮੁੱਖ ਗਵਾਹ ਹੋਇਆ ਪਹਿਲਾਂ ਹੈ ਇਸ ਦਾ ਵੀਡੀਓ 2 ਸਾਲ ਤੇ ਚਲਾਨ ਨਹੀਂ ਪੇਸ਼ ਹੋ ਰਿਹਾ ਸੋ ਇਹ ਮਿਲਿਆ ਜਾਤਾ ਹੈ ਕ੍ਰਪਸ਼ਨ ਨਾਲ ਮਿਲਿਆ ਜਬ ਜੋ ਇੰਗਲਿਸ਼ ਸਿੰਗਲਾ ਸੱਚਾ ਹਨਮੋਰ ਰਤਨ ਦੇ ਕੇਸ ਚ ਅਮਿਤ ਰਤਨ ਸੱਚ ਮੈਂ ਅਨਮੋਲ ਉਹ ਬਗਲ ਨਹੀਂ ਕਿ ਸਾਰੇ ਅਨਮੋਲ ਹੀ ਨੇ ਅਸੀਂ ਰਹਿ ਚੀਏ ਹਨਮੋਰ ਹੀ ਰਹਿ ਕੇ ਲੋ ਚਲੋ ਅਮਿਤ ਰਤਨ ਦੇ ਕੇਸ ਚ ਵਿਜੀਲੈਂਸ ਨੇ ਉਹਨੂੰ ਫੜਿਆ ਵਿਜੀਲੈਂਸ ਕੀ ਦੀ ਆ ਭਗਵੰਤ ਦੀ ਰਿਕਾਰਡਿੰਗ रिकॉर्डिंग সামনে ਲੋਕ ਰੌਲਾ ਪਾਉਂਦੇ ਆ ਉਹ ਅੱਜ ਸਟਾਫ ਪ੍ਰਚਾਰਕ ਕਟੜ ਬਈਮਾਨਾਂ ਦਾ ਉੱਥੇ ਉਹ ਆਪਣਾ ਸਰਾਰੀ ਵਰਗੇ ਫਰਾਰੀ ਵਰਗੇ ਆਹ ਉਹ ਕਟਾਰੂ ਚੱਕ ਕੇ ਉਹ ਸਾਡਾ ਦਲਜੀਤ ਜੀ ਮਾ ਦਾ ਵਿਚਾਰਾ ਵੋਟਾਂ ਹੀ ਨਹੀਂ ਮੰਗਣ ਜਾਂਦਾ ਉੱਥੇ ਪਹਾੜੀ ਤੇ ਕਹਿੰਦਾ ਉਹ ਤੇ ਕਟਾਰੂ ਚੱਕ ਰਹੀਦਾ ਇਸ ਲਈ ਇਹ ਜੀਆਂ ਕਈ ਗੱਲਾਂ ਨੇ ਜਿਹੜੀਆਂ ਮਤਲਬ ਵਿੱਚ ਬੇਸ਼ਰਮ ਲੋਕ ਨੇ ਕਹਿੰਦਾ ਦੱਸੋ ਰੱਬ ਨੇ ਮੇਰੀ ਡਿਊਟੀ ਲਾਈ ਆ ਕੱਲ੍ਹ ਛੇ ਤੁਹਾਡੇ ਪਾਸ ਇੱਥੇ ਭਾਸ਼ਣ ਦੇ ਕੇ ਰਾਬ ਤੇਰੇ ਵਰਗੇ ਤੇ ਨੇੜੇ ਨਹੀਂ ਜਾ ਕੇ ਰਾਜੀ ਤੇਰੀ ਡਿਊਟੀ ਲਾਉ ਸ਼ਰਾਬੀ ਦੀ ਮਤਲਬ ਜਿਹੜੇ ਸਾਰੇ ਐਗਨਾ ਨਤਪਤ ਹੋਵੇ ਇਸ ਲਈ ਇਹੋ ਜਿਹਾ ਬੰਦਾ ਕੀ ਕਵੇ ਕੀ ਨਾ ਕਵੇ ਉਹ ਡਰਾਮਾ ਕਰਦੇ ਆ ਕਿ ਵਾਟ ਹਿਟਸ ਦੀ ਹੈਡਲਾਈਨਸ ਮਗਰ ਜਿਹੜੇ 13 ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ 400 ਪਾਰ ਵਾਲਿਆਂ ਦੇ ਕੈਂਡੀਡੇਟ ਉਧਾਰੇ ਹੁਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ ਆਮ ਆਦਮੀ ਦੇਖਦੇ ਨਹੀਂ ਆਉਂਦੇ ਸਰੋਵਰ ਦੇ ਵਿੱਚ ਗਾਂਧਰ ਮੰਤਰੀ ਤਾਰੇ ਗਿਆ ਜੀ ਐਮ ਐਲ اے ਤਾਰੇ ਗਿਆ ਪਰ ਨੋਰਮਲ ਬੰਦਾ ਨਹੀਂ ਹੁੰਦੇ ਵਿੱਚ ਕੋਈ ਦਿਖ ਰਿਹਾ ਨੋਰਮਲ ਨਹੀਂ ਸਾਰੀ ਅਬ ਨੋਰਮਲ ਦੇਖੋ ਇੱਕ ਵੀ ਇੱਕ ਵੀ 3 ਪੈਨ ਨੂੰ ਟਿਕ ਨਹੀਂ ਦਿੱਤੀ 50% ਆਬਾਦੀ ਪੈਣਾ ਦੀ ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਪੈਣ ਦਾ 26000 ਬਣ ਗਿਆ ਇੱਕ ਪਰਿਵਾਰ ਕੇ ਜੇ ਪੰਜ ਚੀਜ਼ ਨੇ 1.5 ਲੱਖ ਸਵਾ ਲੱਖ ਇੱਕ ਪਰਿਵਾਰ ਦਾ ਦੇਣ ਲਾ ਉਹ ਤਾਂ ਦਿੰਦੇ ਨਹੀਂ ਨੌਕਰੀ ਦੀ ਗੱਲ ਨਹੀਂ ਕਰਦੇ ਫਜ਼ੂਲ ਦੀਆਂ ਗੱਲਾਂ nobody is above the law and i challenge him je tu aap de master mhender da munda ek action and you we will we will deal with you in the right possible way qanoon law te utte koi nahi ji de sab kehnde hai dhyan batkao mudde de mudde di gal nahi karni bahajpa di tauti karni ashubh karn nu insaaf nahi dena preet pal ne parcha nahi darj karna itthe aake tonu kuttiyan sitiyan gallan maarni hai eh bhagwant maan da dooja law ਰਾਜਨੀਤਕ ਲਾਰੇ ਅਤੇ ਕਲੀਅਰੈਂਸ ਦਾ ਨਾਮ ਦਵਾਰੇ ਉੱਪਰ ਲੱਗਿਆ ਵੀ ਕਿਹੜੇ ਲੋਕ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਹੁੰਦੇ ਵਿੱਚ ਨਾ ਦੱਸਵਾ ਤੁਹਾਨੂੰ ਲੱਗਦਾ ਵੀ ਜਿਹੜੀ ਫਾਈਲ ਮੈਂ ਸਾਰੀ ਦਿੱਤੀ ਸੀ ਕੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲੋਕ ਸਭਾ ਦੀ ਉਹ ਜਿਹੜਾ ਐਮ ਐਲ اے ਸੀ ਕਾਂਗਰਸ ਦਾ ਚੱਪੇਵਾ ਉਹਦੀ ਇਨਕੁਆਇਰੀ ਉਹਦੀ ਸ਼ਿਕਾਇਤ ਕਰਤਾ ਵੀ ਨੂੰ ਕੋਣ ਆਮ ਆਦਮੀ ਪਾਰਟੀ ਦਾ ਚੱਪੇਵਾ ਹਰਪੇ ਦਾ ਸੰਧੂ ਹੈ ਜਿਹਨੇ ਇਲੈਕਸ਼ਨ ਲੜਿਆ ਉਹਦਾ ਸ਼ਿਕਾਇਤ ਕਰਤਾ डीसी ਦੀ ਰਿਪੋਰਟ ਉਹਦੇ ਉਲਟ ਵੀਡੀਓ ਦੀ ਰਿਪੋਰਟ ਉਹਦੇ ਉਲਟ ਹੋਰ ਰਿਪੋਰਟਾਂ ਮੈਂ ਨਾਲ ਪੇਸ਼ ਕੀਤੀਆਂ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਉਹਦੇ ਉਲਟ ਜਿਹੜਾ ਪੰਡ ਲੈ ਕੇ ਗਿਆ ਸੀਗਾ ਜੰਜੀਰਾ ਬਣ ਕੇ ਵਿਧਾਨ ਸਭਾ 'ਚ ਗਿਆ ਸੀ ਪਤਾ ਨਹੀਂ ਕਿਹੜੀ ਜੰਜੀਰਾ ਭਗਵੰਤ ਨੇ ਉਹਦੇ ਬੰਨਖੀਆਂ ਕਿ ਉਹ ਜਿਹੜਾ ਵਿਜੀਲੈਂਸ ਵੱਲੋਂ ਇਹਦੀ ਵਿਜੀਲੈਂਸ ਵੱਲੋਂ ਜਿਹਨੂੰ ਕਰਪਟ ਲਾਣਤਾ ਗਿਆ ਸੀਗਾ ਉਹ ਸਵੇਰੇ ਆ ਕੇ ਇੱਥੇ ਵਾਸ਼ਿੰਗ ਮਸ਼ੀਨ 'ਚੋਂ ਨਿਕਲਿਆ ਤੇ ਇਮਾਨਦਾਰ ਕੱਟੜ ਇਮਾਨਦਾਰ ਹੋ ਗਿਆ ਕੈਂਡੀਡੇਟ ਬਣ ਗਿਆ ਕੈਂਡੀਡੇਟ ਪੜਦਾ ਸੋ ਇਹ ਜੇ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਉਹਨਾਂ ਦੇ ਡਾਕਟਰ ਸਾਹਿਬਾ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਤੁਸੀਂ ਬਾਲਾ ਨਾ ਤਵੱਜੂ ਦਿਓ ਸਾਰਾ ਕੁਝ ਤਾਂ ਆ ਗਿਆ ਹਾਂ ਬਾਕੀ ਦੇ ਜਿਹੜੇ ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹ ਕਿ ਕਿਸਾਨਾਂ ਨੂੰ ਤਬਾਹ ਕਰਨ ਵਾਲੇ ਕਾਜਦਾਰ ਉਹਨਾਂ ਨੂੰ ਭਾਜੀ ਪੀ ਕਹਿ ਰਹੀ ਹੈ ਕਿ ਸਾਡਾ ਵਿਰੋਧ ਕਿਸਾਨ ਨਹੀਂ ਕਰ ਰਿਹਾ ਕਾਜਦਾਰ ਕਰਵਾ ਰਹੇ ਇਹ ਬਚਾਰੇ ਹੋਰ ਜਨਾ ਦੇ ਕੋਰ ਕੀਤੇ ਹੋਏ ਕੰਮ ਤਾਂ ਗਿਣਨ ਵਾਸਤੇ ਹੈ ਹੀ ਨਹੀਂ ਉਹਕੇ ਕੱਲਾ ਝੂਠ ਮਾਰ ਕੇ ਸਰਕਾਰਾਂ ਬਣਾਈਆਂ ਨੇ ਸੋ ਜਿਹਦੇ ਕੋਲ ਕੋਈ ਕੰਮ ਹੀ ਨਹੀਂ ਕਰਨ ਵਾਲੇ ਉਹਨਾਂ ਤੇ ਫਿਰ ਭੰਡਣਾ ਹੀ ਹੈਗਾ ਨਾ ਜੀ ਸੋ ਹੋਰ ਵਿਚਾਰੇ ਲੋਕਾਂ ਦੇ ਵਿੱਚ ਜਾ ਕੇ ਬੋਲਣ ਕਿ ਕੀ ਘਰ ਘਰ ਨੌਕਰੀ ਨਹੀਂ ਤੁਹਾਨੂੰ ਦਿੱਤੀ ਕੋਈ ਸਾਡਾ ਕਰਜ਼ਾ ਨਹੀਂ ਮaaf ਕੀਤਾ ਸਾਡੇ ਬੱਚਿਆਂ ਦੇ ਰੰਗਲਾ ਪੰਜਾਬ ਦੀ ਗੱਲ ਕਰਕੇ ਸਾਡੇ ਹਾਕਰੀ ਨੌਕਰੀਆਂ ਰਾਜਸਥਾਨ ਤੇ ਹਰਿਆਣਾ ਦੇ ਬੱਚਿਆਂ ਨੂੰ ਦੇਤੀ ਜਾਂ ਕੱਚੇ ਪੱਕਿਆਂ ਨੂੰ ਡਾਂਗਾ ਨਾਲ ਮੈਂ ਕੁੱਟ-ਕੁੱਟ ਖਤਮ ਕਰਤਾ ਸੋ ਜਿਨ੍ਹਾਂ ਦੇ ਕੋਲ ਕੋਈ ਹੈ ਹੀ ਨਹੀਂ ਕਿ ਨਾ ਕੋਈ ਹਸਪਤਾਲ ਨਾ ਕੋਈ ਸਕੂਲ ਕੱਟਰ ਇਮਾਨਦਾਰੀ ਦਾ ਸਬੂਤਾ ਹੈ ਕਿ ਸਾਡੇ ਦਿੱਲੀ ਦਾ ਸਾਡਾ ਕਨਵੀਨਰ ਕਨਵੀਨਰ ਤੋਂ ਲੈ ਕੇ ਹਸਪਤਾਲ ਤੇ ਸਕੂਲ ਮੰਤਰੀ ਦੋਨੋਂ ਜੇਲਾਜੇ ਭ੍ਰਿਸ਼ਟਾਚਾਰ ਚੇ ਬੰਦ ਨੇ ਸੋ ਵਿਚਾਰੇ ਹੁਣ ਲੋਕਾਂ ਨੂੰ ਆ ਕੇ ਕਹਿਣ ਕੀ ਆਹੀ ਕਹਿ ਸਕਦੇ ਨਾ ਮੈਨੂੰ ਹੀ ਭੰਡ ਸਕਦੇ ਆਂ ਕਿ ਮੈਂ ਐ ਕਰਦੀ ਆਂ ਉਹ ਕਰਦੀ ਕੰਮ ਨਹੀਂ ਕੀਤਾ ਕੰਮ ਤਾਂ ਲੋਕੀ ਕਨਾ ਦੇਣਗੇ ਨਾ ਵੀ ਭਾਈ ਜੇਲਾ ਦੇ ਡਾਕਟਰ ਸੀ ਵੈਸੇ ਜੀ ਇੱਕ ਸੌਰੀ ਮੈਂ ਕੱਲ ਕਰ ਰਿਹਾ ਜੀ ਦੇਖੋ ਖੂਟੀਆਂ ਸਾਫ ਜੀ ਇਹ ਕੋ ਮਾੜੀ ਮੋਤੀ ਸ਼ਰਮ ਹੈ ਕਿ ਭਗਵੰਤ ਜੇ ਤਾਂ ਨਹੀਂ ਆ ਮੈਂ ਉਹ ਤੋਂ ਆਸ ਹੀ ਨਹੀਂ ਰੱਖਦਾ ਅੱਜ ਤੱਕ ਕੁੱਡੀਆਂ ਸਾਹਿਬ ਵੀ ਇੱਕ ਤਰੀਕੇ ਦੇ ਹੁਣ ਗੱਲਬਾਤ ਨੂੰ ਕਈ ਪਾਰਟੀਆਂ ਬਦਲ ਗਈ ਮਗਰ ਇੰਨੀ ਮਾੜੀ ਸ਼ਬਦਾਵਲੀ ਰਾਮਗੜ ਜਾਂ ਭਾਈ ਚੜਿਆ ਲਈ ਸੁਨਿਆਰੇ ਭਾਈ ਚੜਿਆ ਲਈ ਇਹਨਾਂ ਦਾ ਕੈਬਨਿਟ ਦੇ ਵਜ਼ੀਰ ਨੇ ਲਾਲਜੀਤ ਖੁੰਦਨ ਨੇ ਵਰਤੀ ਆ ਕੀ ਉਹਨੂੰ ਕੰਡੈਮਨਡ ਕਰਦੇ ਹੀ ਇਸ ਐਗਰੀਕਲਚਰ ਮਿਨਿਸਟਰ ਸ਼ੋਭਕਰਨ ਤੇ ਪਰਚਾ ਭਗਵੰਤ ਮਾਨ ਨੇ ਨਹੀਂ ਕੀਤਾ ਕਿ ਉਹਨੂੰ ਕੰਡੈਮਨਡ ਕਰਦੇ ਪ੍ਰੀਤਪਾਲ ਦਾ ਪਰਚਾ ਨਹੀਂ ਦਰਜ ਹੋਇਆ ਕਿ ਉਸ ਨੂੰ ਕੰਡੈਮਨਡ ਕਰਦੇ ਕਿ ਭਾਜਪਾ ਦੀ ਕੌਂਟੀ ਕਰਦੇ ਮੁਆਵਜ਼ਾ ਨਹੀਂ ਮਿਲਿਆ 22000 ਨਾ ਖੁਲਾਬੀ ਸੁੰਡੀ ਦਾ ਨਾ ਘੜੇ ਮਾਰੀ ਦਾ ਔਰ ਉਹ ਸਾਨੂੰ ਸਵਾਲ ਕਰਨ ਜਿਹੜੇ ਕਹਿੰਦੇ ਸੀ ਐਮਐਸਕੇ ਦਵਾਂਗੇ ਕਿਸਾਨ ਖੁਦਕੁਸ਼ੀ ਰੁਕਣੀ ਵੀ ਅੱਜ ਉਹ ਕਿਸਾਨੀ ਮੰਤਰੀ ਹੋ ਕੇ ਐਗਰੀਕਲਚਰ ਮੰਤਰੀ ਕਿਸਾਨੀ ਦੀ ਗੱਲ ਨਹੀਂ ਕਰ ਸਕਦੇ ਤੇ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਕਿਸੇ ਮੂੰਹ ਤੋਂ ਸਵਾਲ ਪੁੱਛਣਾ ਸਰਕਾਰ ਥੋਡੀ ਮਹਿਕਮਾ ਥੋੜਾ ਤੇ ਬੇਸ਼ਰਮੀ ਕੱਲੀ ਬੱਲੇ ਰਹਿ ਗਏ ਜਿਹੜੀਆਂ ਸਰ ਜਿਹੜਾ ਆਈਐਸ ਹੋਣ ਕਿਤੇ ਉਹਨਾਂ ਨੂੰ ਅੱਜ ਕਿੰਤੂ ਪ੍ਰੰਤੂ ਕੀਤਾ ਗਿਆ ਕਿ ਤੁਸੀਂ ਦੁਬਾਰਾ ਡਿਊਟੀ ਜੁਆਇਨ ਕਰੋ ਇਹ ਵੀ ਇੱਕ ਵਰਤਾਂ ਸਵਾਲ ਹੈ ਜੀ ਕਿ ਏਡੀਜੀ ਵੀ ਰਿਜ਼ਾਈਨ ਕਰਦੇ ਹੈਗੇ ਉਹਨਾਂ ਦਾ ਰਿਜ਼ਾਈਨ ਅਸੈਪਟ ਕਰ ਲਿਆ ਜਾਂਦਾ ਇੱਕ ਆਈਐਸ ਰਿਜ਼ਾਈਨ ਕਰਦੇ ਆ ਉਹ ਵੀ ਪਾਰਟੀ ਜੁਆਇਨ ਕਰਦੇ ਆ ਕਾਂਗਰਸ ਜੁਆਇਨ ਕਰਦੇ ਆ ਬੀਜੇਪੀ ਪਰ ਉਹਨਾਂ ਦਾ ਅਸੈਪਟ ਕਰ ਲਿਆ ਉਹਨਾਂ ਨੂੰ ਨੋਟਿਸ ਦਿੱਤੇ ਯਾਰ ਇੱਕ ਵਾਰ ਤੁਹਾਨੂੰ ਬੇਨਤੀ ਕਰਾਂਗੇ ਤੁਸੀਂ ਏਡੇ ਭੋਲੇ ਨਾ ਬਣੋ ਕਿ ਚੋ ਖੁਸ਼ਗਵਾਰ ਤੇ ਆ ਆ ਨਾ ਉਹ ਸਾਥ ਨਹੀਂ ਹੈ ਉਨ੍ਹਾਂ ਦਾ ਅਸਤੀਫਾ ਪ੍ਰਵਾਨ ਹੋਣਾ ਨਹੀਂ ਹੋਣਾ ਅੱਜ ਆਲੀ ਚਿੱਠੀ ਲੱਗਣੀ ਨਹੀਂ ਲੱਗਣੀ ਕਿ ਸਮਝੋ ਅਮੇਸ਼ਾ ਦਾ ਬੋਨ ਆਇਆ ਕਿ ਸਾਡਾ ਕੈਂਡੀਡੇਟ ਬਾਲਾ ਕਮਜ਼ੋਰ ਹੈ ਸਾਨੂੰ ਸ਼ਾਇਦ ਬਦਲਣਾ ਪੈਣਾ ਹੁਣ ਇਹੀ ਬਹਾਨਾ ਲਾ ਇਹ ਸਭ ਅਮੇਦਸ਼ਾਹ ਦੀਆਂ ਤਾਰਾਂ ਭਗਵੰਤ ਮਾਨ ਤੇ ਹਿਲ ਰਹੀ ਨਹੀਂ ਤਾਂ ਉਹਨੇ ਹੋ ਜਰਮਨੀ ਵਾਲੀ ਵੀਡੀਓ ਕੱਢ ਦੇਣੀ ਜਦੋਂ ਸ਼ਰਾਬ ਪੀਤੇ ਤੇ ਹੱਥ ਤੇ ਵੀ ਚੜਨ ਲੈਣਾ ਤੂੰ ਏਡੇ ਭੋਲੇਲਾ ਬੜੋ ਜੋ ਹਮੇਸ਼ਾ ਕਹਿੰਦਾ ਇਹ ਕੇਦਰੀ ਆਲ ਦੇ ਆਖੇ ਨਹੀਂ ਲੱਗਦਾ ਇਹ ਅਮੇਸ਼ਾ ਦਾ ਬੰਦਾ ਮੈਂ ਇੱਕ ਨਾ ਚਿੰਦੇ ਨੂੰ ਤਦੇ ਕਹਿ ਰਿਹਾ ਇਸ ਲਈ ਇਹ ਕਿਉਂ ਹੋਇਆ ਕਿ ਨਹੀਂ ਹੋਇਆ ਮੈਂ ਤਾਂ ਆਪੀ ਬੇਤੀ ਕਰੂੰਗਾ ਕਿ ਭੈਣ ਜੀ ਪੀਪੀ ਮਲੂਕਾ ਜੀ ਨੂੰ ਲੜ ਲੈਣ ਦਿਓ ਨਾਲ ਨੂੰ ਪਰੇਸ਼ਾਨ ਕਰੋ ਕੋਈ ਥੀਫੇ ਕੋ ਬਾਦਾ ਕਾ ਕਰ ਰਿਹਾ ਹੈਗਾ ਹੀ ਕਾਗਜ਼ ਸਹੀ ਕਰਾਉਣ ਤੇ ਦੇ ਦਿਆਗੇ ਨਾਲ ਜਾ ਕੇ ਹੁਣ ਲੜ ਲੈਣ ਦਿਓ ਨਾ ਪਿੱਛੇ ਹਟਾਓ ਭਾਈ ਭਾਈ ਲਾਸਟ ਵਾਰ 108000 ਵਿੱਚ ਸੈਂਟਰ ਕੋੜੇ ਵਿਰੋਧੀ ਕਹਿੰਦੇ ਆ ਕਿੰਨੇ ਫੋਲ ਇਹ ਕਿ ਆਈਏ ਐਮ ਜਾਇਆਗਾ ਰਿਫਾਇਬਰੀ ਆਈ ਹੈ ਸੈਂਟਰ ਯੂਨੀਵਰਸਿਟੀ ਆਈ ਹੈ ਜਿੰਨੇ ਕੰਮ ਤੁਸੀਂ ਘਣਾਉਣੇ ਹੋ ਸਟੇਜ ਤੋਂ ਉਹ ਕਹਿੰਦੇ ਸਾਰੇ ਸੈਂਟਰਾਂ ਦੇ ਨੇ ਬੀਬੀ ਕਾਹਦੇ ਨਾਦੀਆ ਵੋਟਾਂ ਮੰਗਦੀ ਆ ਬੀਬੀ ਕਿਉਂ ਬੀਬਾ ਜੀ ਨੂੰ ਬੇਰ ਪੁੱਛ ਲਿਓ ਮੇਰੇ ਤੋਂ ਲੈ ਲਓ ਮੈਨੂੰ ਬੇਰ ਪੁੱਛ ਲੈਣਾ ਤਾਂ ਰੋਜ਼ ਪੁੱਛ ਲਿਓ ਮੈਨੂੰ ਮੈਂ ਸਵਾਲ ਲੈਣ ਇਹ ਬੀਬਾ ਤੇ ਪਹਿਲਾਂ ਵੀ ਐਮਪੀ ਬਣੇ ਆ ਨਾ ਉਦੋਂ ਨਾ ਆ ਗਿਆ ਉਦੋਂ ਨਾ ਆ ਗਿਆ ਮੇਰਾ ਵੀ ਕਿਸੇ ਨੇ ਜਾ ਕੇ ਵਕਾਲਤ ਕਰਨੀ ਹੁੰਦੀ ਕਿਸੇ ਨੇ ਜਾ ਕੇ ਕੇਸ ਪੇਸ ਕਰਨਾ ਹੁੰਦਾ ਔਰ ਉਹ ਕੇਸ ਜੇ ਜਾ ਕੇ ਕਿਸੇ ਨੇ وکਾਲਤ ਕਰਕੇ ਗਲ 'ਚ ਗੂਠ ਕਹਿ ਲੋ ਜਾਂ ਮਜਬੂਰ ਕਰਕੇ ਲੋਕਾਂ ਦੇ ਪੱਖ 'ਚ ਜੇ ਫੈਸਲਾ ਕਰਾਇਆ ਉਹ ਉਦੋਂ ਹੀ ਹੋਇਆ ਜਦੋਂ ਬੀਬਾ ਹਰਿ ਸਿਮਰਤ ਖੌਰ ਬਾਦਲ ਐਮਪੀ ਬਣੇ ਹੁਣ ਠੀਕ ਆ ਜਿਹੜੇ ਇਹ ਗੱਲ ਕਹਿੰਦੇ ਉਹ ਤੋਂ ਤਾੜੀਆਂ ਮਾਰਦੇ ਸੀ ਬੀਬਾ ਦੇ ਨਾਲ ਬਹਿ ਕੇ ਮੈਂ ਵੇਖੀਆਂ ਫੋਟੋ ਹੁਣ ਮਜਬੂਰੀ ਆ ਕਿ ਪਾਰਟੀਆਂ ਬਦਲ ਗਏ ਹੋਣ ਤੋਂ ਸਵਾਲ ਉਠਾਉਣੇ ਆ ਲੋਗੋ ਦਾ ਕੰਮ ਹੈ ਕਹਿਣਾ ਪੁੱਛਤਾ ਕਹਿਣਗੇ थैंक यू थैंक यू थैंक यू